ਉਹ ਸਿੰਮੋ, ਮੇਰੀ ਗੱਲ ਸੁਣ ਜੀ, ਮਗਰ ਬੈਠੇਂਗੀ ਨਾ ਮੇਰੇ ਮੇਰੇ ਹੱਥ ਪਾ ਕੇ ਬਹਿ ਜੀ, ਕਿਤੇ ਮੈਂ ਤੈਨੂੰ ਰਾਹ 'ਚ ਡੇਗ ਜਾਂ ਇਕੱਲਾ ਬੈਗ ਜਾ ਲੈ ਕੇ ਪਹੁੰਚ ਜਾ ਮੈਂ ਆਪਦੇ ਸਹੁਰੀ। ਵੀ ਚੱਲ ਕੋਈ ਨਾ, ਬਹਿ ਜੂਗੀ ਮਗਰ। ਮੇਰੀ ਗੱਲ ਸੁਣ ਲੈ, ਮੈਂ ਪਿੱਛੇ ਹੱਥ ਪਾ ਕੇ ਬੈਠੂਗੀ, ਨਾਲੇ ਝੋਲਾ ਬੈਗ 'ਚ ਫੜਨ ਨੂੰ ਝੋਲੀ ਜੀ 'ਚ, ਨਾਲੇ ਮੇਰੀ ਗੱਲ ਸੁਣੇ ਚ ਤੇਲ ਫੁੱਲ ਪਵਾ ਕੇ ਰੱਖੀ, ਕਿਤੇ ਰਾਹ 'ਚ ਮੈਨੂੰ ਕਹਿ ਦੇ ਵੀ ਧੱਕਾ ਲਾ ਦੇ ਸਿੰਮੋ। ਉਹ ਨਹੀਂ ਲਵਾਉਂਦਾ ਸਿੰਮੋ ਤਾਂ ਇੱਥੇ ਧੱਕਾ, ਹੁਣ ਤਾਂ ਬਹੁਤ ਘੈਂਟ ਆ। ਕੱਲ ਤਾਂ ਹਜੇ ਸਰਵਿਸ ਕਰਾ ਕੇ ਲਿਆਏ ਆ, ਤੇਲ ਪੂਰਾ ਪੰਜ ਸੌ ਦਾ ਪਵਾਇਆ, ਚਾਹੀਦੀ ਚਾਰ ਗੇੜੇ ਲਵਾ ਲਈ ਆਉਣ ਜਾਣ ਦੇ ਤੋਂ। ਪਰ ਮੇਰੀ ਗੱਲ ਸੁਣ ਲੈ, ਮੈਂ ਉੱਥੋਂ ਮਹੀਨਾ ਇੱਕ ਪਹਿਲਾਂ ਨਹੀਂ ਮੁੜਦਾ, ਜਾਣਾ ਜਾਂ ਨਹੀਂ ਜਾਣਾ ਨਾ ਜਾ। ਆਹੋ, ਬਹਿ ਜੀ ਉੱਥੇ ਘਰ ਪਾ ਕੇ, ਤੈਨੂੰ ਕਿਹੜਾ ਉਹ ਆ ਕੋਈ। ਮੇਰੀ ਗੱਲ ਸੁਣ ਲੈ, ਜਦੋਂ ਮੈਂ ਕਹਿਤਾ ਵੀ ਤੁਰ ਪੋ ਜੀ, ਉਹਦੀ ਤੁਰ ਪਈ ਬੰਦਿਆਂ ਵਾਂਗੂ ਆ। ਕੱਲ ਨੂੰ ਹੱਥ ਨੂੰ ਘਰੇ ਹੋਣੇ ਚਾਹੀਦੇ ਤੇ ਚੱਲਣਾ ਚੱਲ, ਨਹੀਂ ਨਾ ਚੱਲ। ਮੇਰੇ ਮੈਨੂੰ ਵੀ ਕੋਈ ਬਾਹਲਾ ਸ਼ੌਂਕ ਨਹੀਂ ਹੈਗਾ ਉਹਦੇ ਪੇਕੇ ਜਾਣ ਦਾ। ਉਹ ਤੂੰ ਤੁਰ ਪਾ, ਇੱਥੇ ਇੱਕ ਵੇਲਾ ਕਰਾਈ ਜੰਨੀ ਆ, ਚਾਰ ਵੱਜਣ ਵਾਲੇ ਹੋ ਗਏ। ਰਾਤ ਨੂੰ ਇਹਦੀ ਲਾਈਟ ਨਹੀਂ ਚੱਲਦੀ ਮੂਹਰਲੀ, ਕਿਸੇ ਧਾਗੜੇ ਨੂੰ ਕਿਸੇ ਨਹਿਰ ਚ ਡਗਾਏਂਗੀ, ਨਾਲੇ ਸੱਟ ਖਵਾਏਂਗੀ ਨਾਲੇ ਖਾਏਂਗੀ। ਛੇਤੀ ਕਰ, ਬਹਿ ਜਾ ਮਗਰ। ਤੇ ਤੇਰਾ ਹਰ ਵਾਰੀ ਤਾਂ ਇਹੀ ਰਹਿੰਦਾ ਗਾ, ਕੋਈ ਨਾ ਕੋਈ ਸਿਆਪਾ ਖੜਾ ਰੱਖਦਾ ਹੁੰਦਾ। ਹੁਣ ਕਹਿੰਦਾ ਲਾਈਟ ਨਹੀਂ ਚੱਲਦੀ। ਦੱਸ ਇਹਨੂੰ ਕਬਾੜ ਨੂੰ ਵੇਚ ਕੇ ਕੋਈ ਚੱਜ ਦਾ ਲਿਆ ਤੂੰ ਇਹਨੂੰ। ਹੁਣ ਲਾਈਟ ਨਹੀਂ ਚੱਲਦੀ, ਲਾਈਟ ਦਾ ਤਾਂ ਕੰਮ ਹੀ ਹਨੇਰਾ ਤਾਂ ਆਪਾਂ ਨੂੰ ਜਾਂਦੇ ਨੂੰ ਹੋ ਹੀ ਜਾਊ।